ਦੇਖੋ, ਪਹਿਲੀ ਸਰਕਾਰ ਹੈ ਦੇਸ਼ ਦੀ ਆਜ਼ਾਦੀ ਤੋਂ ਬਾਅਦ ਚੋਂ ਇਹ ਪੰਜਾਬ ਦੇ ਅੰਦਰ ਪਹਿਲੀ ਸਰਕਾਰ ਬਣੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਆਮ ਲੋਕਾਂ ਦੀ ਸਰਕਾਰ ਹੈ। ਔਰ ਅਸੀਂ ਪ੍ਰੋਮਿਸ ਕੀਤਾ ਕਿ ਅਸੀਂ ਹਰੇਕ ਸ਼ੋਬੇ ਨੂੰ, ਚਾਹੇ ਸਾਡੇ ਕਿਸਾਨ ਹੋਣ, ਚਾਹੇ ਵਪਾਰੀ ਹੋਣ, ਚਾਹੇ ਸਾਡਾ ਦਲਿਤ ਭਾਈਚਾਰਾ ਹੋਵੇ, ਚਾਹੇ ਸਾਡੇ ਬੀਸੀ ਭਾਈਚਾਰਾ ਹੋਵੇ, ਅਸੀਂ ਹਰ ਭਾਈਚਾਰੇ ਨੂੰ ਬਰਾਬਰ ਇੱਜ਼ਤ, ਬਰਾਬਰ ਯਾਨੀ ਕਿ ਮਤਲਬ ਕਿ ਬਰਾਬਰਤਾ ਦਾ ਅਸੀਂ ਇੱਕ ਅੱਖ ਨਾਲ ਦੇਖਦੇ ਹਾਂ। ਅਸੀਂ ਦੇਖਿਆ ਕਿ ਜਦੋਂ ਵੀ ਇਲੈਕਸ਼ਨਸ ਆਉਂਦੀਆਂ ਨੇ ਤਾਂ ਸਾਰੇ ਭਾਈਚਾਰੇ ਜਿੰਨੇ ਵੀ, ਉਹ ਫਿਰ ਹਿੱਕ ਡਾਹ ਕੇ ਪੂਰੀ ਤਨਦੇਹੀ ਦੇ ਨਾਲ ਆਮ ਆਦਮੀ ਪਾਰਟੀ ਦੀ ਸਪੋਰਟ 'ਚ ਵੀ ਖੜਦੇ ਨੇ। ਦੇਖੋ, ਪਤਾ ਨਹੀਂ, ਮੈਨੂੰ ਸਮਝ ਨਹੀਂ ਆਉਂਦਾ ਕਿ ਰਾਜਾ ਵੜਿੰਗ ਜੀ ਨੇ ਇਹ ਇੰਨਾ ਥੱਲੜੇ ਪੱਧਰ ਦਾ ਬਿਆਨ ਕਿਉਂ ਦਿੱਤਾ। ਉਹਦਾ ਕਾਰਨ ਹੈ ਇੱਕ ਬਹੁਤ ਵੱਡਾ। ਇੱਕ ਨਸ਼ੇ ਤੋਂ ਕਿਸੇ ਨੂੰ ਹਟਾ ਕੇ ਦੂਏ ਨਸ਼ੇ ਤੇ ਲਾ ਦੇਣਾ, ਇਹ ਕੋਈ ਅਕਲਮੰਦੀ ਦੀ ਗੱਲ। ਸਾਰਿਆਂ ਨੂੰ ਇਹ ਚਾਅ ਚੜਿਆ ਹੋਇਆ ਵੀ ਕਦੋਂ 19 ਤਰੀਕ ਆਵੇ ਤੇ ਅਸੀਂ ਵੋਟਾਂ ਪਾ ਕੇ ਭਾਰੀ ਗਿਣਤੀ ਦੇ ਵਿੱਚ ਉੱਥੋਂ ਦੇ ਕੈਂਡੀਡੇਟ ਸੰਜੀਵ ਅਰੋੜਾ ਜੀ ਨੂੰ ਜਿਤਾਈਏ, ਝਾੜੂ ਤੇ ਵੋਟਾਂ ਪਾਈਏ। ਵੜਿੰਗ ਸਾਹਿਬ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਚਾਈਨਾ ਦੇ ਵਿੱਚ ਚਾਈਨਾ ਨੂੰ ਓਪੀਅਮ ਵਾਰ ਲੜਨੀ ਪਈ ਸੀ, ਇਹਦੇ ਤੇ ਚਾਈਨਾ ਦੀ ਨਸਲ ਹੀ ਖਤਮ ਹੋ ਗਈ ਸੀ ਅਫੀਮ ਦੇ ਚੱਕਰ 'ਚ। ਪੰਜਾਬ 'ਚੋਂ ਦੂਏ ਸਟੇਟਾਂ ਦੇ ਵਿੱਚ ਜਿਹੜੀਆਂ ਅਫੀਮ ਦੀਆਂ ਤਸਕਰੀਆਂ ਹੋਣਗੀਆਂ, ਕੱਲ੍ਹ ਨੂੰ ਫਿਰ ਸਾਡੇ ਪੰਜਾਬੀ ਊਂ ਬਦਨਾਮ ਹੋਣਗੇ ਕਿ ਜੀ ਹੁਣ ਪੰਜਾਬ ਹੈ ਜਿਹੜਾ ਪੂਰੇ ਭਾਰਤ ਦੇ ਵਿੱਚ ਜਾਂ ਅਲੱਗ-ਅਲੱਗ ਰਾਜਾਂ ਦੇ ਵਿੱਚ ਹੁਣ ਅਫੀਮ ਭੇਜਣ ਲੱਗ ਗਿਆ। ਸੋ ਇਹ ਬੜੇ ਬੇਕਾਰ, ਬੜੇ ਥੱਲੜੇ ਪੱਧਰ ਦਾ ਬਿਆਨ ਹੈ। ਗੱਲ ਸ਼ੁਰੂ ਕਰਨ ਤੋਂ ਪਹਿਲਾਂ ਵਧਾਈ ਦਿੰਦਾ ਸਾਡੇ ਵੀਰ ਮੇਰੇ ਨਾਲ ਬੈਠੇ ਨੇ, ਚੇਅਰਮੈਨ ਡਿਸਟ੍ਰਿਕਟ ਪਲੈਨਿੰਗ ਬੋਰਡ ਜੱਸੀ ਸੋਹੀਆਂ ਵਾਲਾ ਜੀ, ਜਿਨ੍ਹਾਂ ਦੇ ਅੱਜ ਗ੍ਰਹਿ ਵਿਖੇ ਸਮਾਗਮ, ਖੁਸ਼ੀ ਦੇ ਸਮਾਗਮ ਤੇ ਆਪਾਂ ਸਾਰੇ ਜਣੇ ਇਕੱਤਰ ਹੋਏ, ਮੁਬਾਰਕਬਾਦ ਇਹਨਾਂ ਨੂੰ। ਸੋ ਤੁਸੀਂ ਸਵਾਲ ਪੁੱਛਿਆ ਲੋਕ ਕਿੱਦਾਂ ਦੇਖਦੇ ਨੇ। ਦੇਖੋ, ਪਹਿਲੀ ਸਰਕਾਰ ਹੈ ਦੇਸ਼ ਦੀ ਆਜ਼ਾਦੀ ਤੋਂ ਬਾਅਦ ਚੋਂ ਇਹ ਪੰਜਾਬ ਦੇ ਅੰਦਰ ਪਹਿਲੀ ਸਰਕਾਰ ਬਣੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਆਮ ਲੋਕਾਂ ਦੀ ਸਰਕਾਰ ਹੈ ਔਰ ਜਿਹੜੀ ਇੱਕ ਗਰੀਬ ਦੀ ਬਾਂਹ ਫੜਨ ਵਾਲੀ ਸਰਕਾਰ ਹੈ, ਇੱਕ ਮੱਧ ਵਰਗੀ ਪਰਿਵਾਰਾਂ ਦੀ ਬਾਂਹ ਫੜਨ ਵਾਲੀ ਸਰਕਾਰ ਹੈ। ਔਰ ਅਸੀਂ ਪ੍ਰੋਮਿਸ ਕੀਤਾ ਕਿ ਅਸੀਂ ਹਰੇਕ ਸ਼ੋਬੇ ਨੂੰ, ਚਾਹੇ ਸਾਡੇ ਕਿਸਾਨ ਹੋਣ, ਚਾਹੇ ਵਪਾਰੀ ਹੋਣ, ਚਾਹੇ ਸਾਡਾ ਦਲਿਤ ਭਾਈਚਾਰਾ ਹੋਵੇ, ਚਾਹੇ ਸਾਡੇ ਬੀਸੀ ਭਾਈਚਾਰਾ ਹੋਵੇ, ਅਸੀਂ ਹਰ ਭਾਈਚਾਰੇ ਨੂੰ ਬਰਾਬਰ ਇੱਜ਼ਤ, ਬਰਾਬਰ ਯਾਨੀ ਕਿ ਮਤਲਬ ਕਿ ਬਰਾਬਰਤਾ ਦਾ ਅਸੀਂ ਇੱਕ ਅੱਖ ਨਾਲ ਦੇਖਦੇ ਹਾਂ। ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਮਾਜ ਦੇ ਵਿੱਚ ਅਸੀਂ ਉਹ ਫੈਸਿਲਿਟੀਆਂ ਦਈਏ ਜਿਹਦੇ ਨਾਲ ਸਮਾਜ ਨੂੰ ਇੱਕੋ ਜਿਹਾ ਫਾਇਦਾ ਹੋਵੇ, ਤਾਂ ਜੋ ਸਮਾਜ ਹੈ ਜਿਹੜਾ ਅਪਲਿਫਟ ਹੋਵੇ। ਉਸੇ ਦੇ ਚੱਲਦੇ ਹੋਏ ਅਸੀਂ ਦੇਖਿਆ ਕਿ ਜਦੋਂ ਵੀ ਇਲੈਕਸ਼ਨਸ ਆਉਂਦੀਆਂ ਨੇ ਤਾਂ ਸਾਰੇ ਭਾਈਚਾਰੇ ਜਿੰਨੇ ਵੀ ਉਹ ਫਿਰ ਹਿੱਕ ਡਾਹ ਕੇ ਪੂਰੀ ਤਨਦੇਹੀ ਦੇ ਨਾਲ ਆਮ ਆਦਮੀ ਪਾਰਟੀ ਦੀ ਸਪੋਰਟ 'ਚ ਵੀ ਖੜਦੇ ਨੇ। ਸੋ ਇਹ ਹੁਣ ਜਿਹੜੀ ਜਿਮਨੀ ਚੋਣ ਲੁਧਿਆਣੇ ਦੀ ਚੱਲ ਰਹੀ ਹੈ, ਦੇਖਣ ਨੂੰ ਸਾਰੇ ਦੇਖ, ਚੱਲੋ ਜਾ ਕੇ ਤੁਹਾਨੂੰ ਦਿਖਾਉਂਦਾ ਮੈਂ, ਚਲੋ ਆਓ ਚੱਲੀਏ। ਤੇ ਸਾਰਿਆਂ ਨੂੰ ਇਹ ਚਾਅ ਚੜਿਆ ਹੋਇਆ ਵੀ ਕਦੋਂ 19 ਤਰੀਕ ਆਵੇ ਤੇ ਅਸੀਂ ਵੋਟਾਂ ਪਾ ਕੇ ਭਾਰੀ ਗਿਣਤੀ ਦੇ ਵਿੱਚ ਉੱਥੋਂ ਦੇ ਕੈਂਡੀਡੇਟ ਸੰਜੀਵ ਅਰੋੜਾ ਜੀ ਨੂੰ ਜਿਤਾਈਏ, ਝਾੜੂ ਤੇ ਵੋਟਾਂ ਪਾਈਏ ਔਰ ਝਾੜੂ ਨੂੰ ਦੁਬਾਰਾ ਤਾਕਤ ਦੇਈਏ।
ਰਾਜਾ ਵੜਿੰਗ ਕਹਿ ਰਹੇ ਨੇ ਕਿ ਓਪੀਅਮ ਦੀ ਖੇਤੀ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਇਸ ਚੀਜ਼ ਨੂੰ ਵਾਚ ਕਰਦੇ ਹੋ ਤੁਸੀਂ?
ਦੇਖੋ, ਪਤਾ ਨਹੀਂ, ਮੈਨੂੰ ਸਮਝ ਨਹੀਂ ਆਉਂਦਾ ਕਿ ਰਾਜਾ ਵੜਿੰਗ ਜੀ ਨੇ ਇਹ ਇੰਨਾ ਥੱਲੜੇ ਪੱਧਰ ਦਾ ਬਿਆਨ ਕਿਉਂ ਦਿੱਤਾ। ਉਹਦਾ ਕਾਰਨ ਹੈ ਇੱਕ ਬਹੁਤ ਵੱਡਾ। ਇੱਕ ਨਸ਼ੇ ਤੋਂ ਕਿਸੇ ਨੂੰ ਹਟਾ ਕੇ ਦੂਏ ਨਸ਼ੇ ਤੇ ਲਾ ਦੇਣਾ, ਇਹ ਕੋਈ ਅਕਲਮੰਦੀ ਦੀ ਗੱਲ। ਇਸ ਤੋਂ ਪਹਿਲਾਂ ਵੜਿੰਗ ਸਾਹਿਬ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਚਾਈਨਾ ਦੇ ਵਿੱਚ ਚਾਈਨਾ ਨੂੰ ਓਪੀਅਮ ਵਾਰ ਲੜਨੀ ਪਈ ਸੀ, ਇਹਦੇ ਤੇ ਚਾਈਨਾ ਦੀ ਨਸਲ ਹੀ ਖਤਮ ਹੋ ਗਈ ਸੀ ਫੀਮ ਦੇ ਚੱਕਰ 'ਚ। ਸੋ ਇਹ ਜਿਹੜੀ ਫੀਮ ਦੀ ਜਦੋਂ ਕੋਈ ਵੀ ਚੀਜ਼ ਯਾਨੀ ਕਿ ਕਿਸੇ ਵੀ ਖਿੱਤੇ ਦੇ ਵਿੱਚ ਆ ਜਾਂਦੀ ਹੈ, ਫਿਰ ਉਹ ਨਾ ਸਿਰਫ ਕੰਜ਼ਿਊਮ ਹੁੰਦੀ ਹੈ, ਫਿਰ ਉਹਦੀ ਨਜਾਇਜ਼ ਤਸਕਰੀਆਂ ਵੀ ਸ਼ੁਰੂ ਹੋ ਜਾਂਦੀਆਂ ਨੇ। ਤੇ ਤੁਹਾਨੂੰ ਕੀ ਲੱਗਦਾ ਜੇ ਰਾਜਾ ਵੜਿੰਗ ਜੀ ਦੇ ਕਹਿਣ ਮੁਤਾਬਕ ਉਰੇ ਪੰਜਾਬ ਦੇ ਅੰਦਰ ਜੇ ਫੀਮ ਦੀ ਖੇਤੀ ਸ਼ੁਰੂ ਹੋਣੀ ਹੋ ਜੂਗੀ, ਤਾਂ ਇੱਕ ਨਸ਼ੇ ਤੋਂ ਹਟਾ ਕੇ ਇੱਕ ਪਾਸੇ ਤਾਂ ਆਪਾਂ ਦੂਏ ਨਸ਼ੇ ਤੇ ਸਾਰੀ ਨੌਜਵਾਨੀ ਨੂੰ ਲਾਉਣ ਲਈ ਪ੍ਰੇਰਿਤ ਕਰਾਂਗੇ। ਦੂਸਰਾ ਫਿਰ ਪੰਜਾਬ ਚੋਂ ਦੂਏ ਸਟੇਟਾਂ ਦੇ ਵਿੱਚ ਜਿਹੜੀਆਂ ਫੀਮ ਦੀਆਂ ਤਸਕਰੀਆਂ ਹੋਣਗੀਆਂ, ਕੱਲ੍ਹ ਨੂੰ ਫਿਰ ਸਾਡੇ ਪੰਜਾਬੀ ਊਂ ਬਦਨਾਮ ਹੋਣਗੇ ਕਿ ਜੀ ਹੁਣ ਪੰਜਾਬ ਹੈ ਜਿਹੜਾ ਪੂਰੇ ਭਾਰਤ ਦੇ ਵਿੱਚ ਜਾਂ ਅਲੱਗ-ਅਲੱਗ ਰਾਜਾਂ ਦੇ ਵਿੱਚ ਹੁਣ ਫੀਮ ਭੇਜਣ ਲੱਗ ਪਿਆ। ਸੋ ਇਹ ਬੜੇ ਬੇਕਾਰ, ਬੜੇ ਥੱਲੜੇ ਪੱਧਰ ਦਾ ਬਿਆਨ ਹੈ। ਸਭ ਤੋਂ ਉੱਤਮ ਹੁੰਦਾ ਜਿਹੜਾ ਨਸ਼ਾ ਉਹ ਨਾਮ ਦਾ ਹੁੰਦਾ। ਆਪਣੀ ਨੌਜਵਾਨੀ ਨੂੰ ਖੇਡਾਂ ਕੰਨੀ ਨੂੰ ਲਾਈਏ, ਨੌਜਵਾਨੀ ਨੂੰ ਪਲੇਗਰਾਊਂਡ 'ਚ ਲੈ ਕੇ ਆਈਏ, ਨੌਜਵਾਨੀ ਨੂੰ ਅਸੀਂ ਰੁਜ਼ਗਾਰ ਕੰਨੀ ਨੂੰ ਲੈ ਕੇ ਜਾਈਏ। ਜੇ ਰੁਜ਼ਗਾਰ ਮਿਲਣ ਲੱਗ ਗਿਆ, ਕੋਈ ਨਸ਼ਾ ਕਿਉਂ ਕਰੂ? ਇੱਕ ਗੱਲ ਦੱਸੋ, ਜਿਹੜਾ ਬੰਦਾ ਕਿਰਤ ਕਮਾਈ ਕਰਦਾ ਹੈ, ਕਿਸੇ ਕੰਮ ਧੰਦੇ ਤੇ ਲੱਗਿਆ ਹੋਇਆ, ਉਹ ਨਸ਼ਾ ਕਰਦਾ? ਕਦੇ ਨਹੀਂ ਕਰਦਾ ਉਹ। ਉਹਨੂੰ ਤਾਂ ਕੰਮ ਦਾ ਹੀ ਨਸ਼ਾ ਬਥੇਰਾ ਹੋ ਜਾਂਦਾ। ਸੋ ਇਹ ਜਿਹੜਾ ਸਾਰਾ ਕੰਮ ਹੈ ਜਿਹੜਾ ਇਹ ਵਿਹਲੇ ਮਨ ਦੀ ਇਹ ਖੋਜ ਹੈ। ਸੋ ਆਪਾਂ ਵਿਹਲਪੁਣੇ ਤੋਂ ਨੌਜਵਾਨਾਂ ਨੂੰ ਹਟਾ ਕੇ ਪਲੇਗਰਾਊਂਡਾਂ 'ਚ ਲੈ ਕੇ ਆਈਏ, ਉਹਨਾਂ ਨੂੰ ਰੁਜ਼ਗਾਰ ਦਈਏ, ਇੱਧਰ ਨੂੰ ਧਿਆਨ ਦਈਏ, ਨਾ ਕਿ ਹੁਣ ਅਸੀਂ ਇੱਕ ਨਸ਼ੇ ਤੋਂ ਹਟਾ ਕੇ ਦੂਏ ਨਸ਼ੇ।
ਜਿਹੜੇ ਲੋਕ ਨਸ਼ੇ ਕਰ ਰਹੇ ਨੇ, ਪਿੰਡਾਂ ਦੇ ਵਿੱਚ ਕਾਫੀ ਮਾੜਾ ਹਾਲ ਹੈ। ਕੀ ਲੱਗਦਾ ਸਰਕਾਰ ਕੋਈ ਨਵੀਂ ਪਾਲਿਸੀ, ਉਹਨਾਂ ਨੌਜਵਾਨਾਂ ਨੂੰ ਕਿਵੇਂ ਬਾਹਰ ਕੱਢਿਆ ਜਾਵੇ? ਹੁਣ ਤਾਂ ਨਸ਼ੇ 'ਚ ਫਸ ਚੁੱਕੇ ਆ।
ਅਸੀਂ ਤਾਂ ਯੁੱਧ ਨਸ਼ਿਆਂ ਵਿਰੁੱਧ ਪਹਿਲੀ ਵਾਰ ਹੋਇਆ ਇਹ ਕਿਸੇ ਸਰਕਾਰ ਨੇ ਇੰਨੀ ਤਕੜੇ ਹੋ ਕੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ 'ਚ ਅਸੀਂ ਲੜੇ ਆ ਔਰ ਇਹ ਆਲਰੇਡੀ ਚੱਲ ਰਿਹਾ। ਹੁਣ ਇਸ ਕਿੰਨੇ ਬੰਦੇ, ਕਿੰਨੇ ਜਾਣੀ ਕਿ ਮਤਲਬ ਕਿ ਬੰਦਿਆਂ ਦੇ ਉੱਤੇ ਤਕਰੀਬਨ ਫੜ ਕੇ FIR ਦਿੱਤੀ ਗਈ ਹੈ ਔਰ ਜੇਲ੍ਹਾਂ 'ਚ ਡੱਕੇ ਗਏ ਨੇ। ਕਿੰਨਿਆਂ ਦੇ ਘਰਾਂ ਤੇ ਜਿਨ੍ਹਾਂ ਨੇ ਨਜਾਇਜ਼ ਬਿਲਡਿੰਗਾਂ ਬਣਾਈਆਂ ਸੀ, ਬੁਲਡੋਜ਼ਰ ਫਿਰੇ ਨੇ। ਕਿੰਨੇ ਹੀ ਬੰਦੇ ਨੇ ਜਿਹੜੇ ਨੇ ਜਾਣੀ ਕਿ ਜਿਹੜੇ ਨੈਕਸਸ ਚੱਲਦੇ ਸੀ ਇਹਨਾਂ ਦੇ ਟੁੱਟੇ। ਔਰ ਹੁਣ ਉਹ ਬੰਦੇ ਤੁਸੀਂ ਦੇਖੋ ਪੰਜਾਬ ਛੱਡ ਛੱਡ ਕੇ ਬਾਹਰਲੀਆਂ ਸੂਬਿਆਂ ਨੂੰ ਭੱਜ ਗਏ, ਉਹਨਾਂ ਦੇ ਘਰਾਂ ਨੂੰ ਜਿੰਦੇ ਲੱਗੇ ਹੋਏ ਨੇ, ਜਾ ਕੇ ਦੇਖੋ। ਔਰ ਜਿਹੜੇ ਮਤਲਬ ਕਿ
ਮੰਤਰੀ ਸਾਹਿਬ, ਸਵਾਲ ਇਹ ਆ ਵੀ ਜਿਹੜੇ ਨੌਜਵਾਨ ਨਸ਼ਾ ਕਰ ਰਹੇ ਨੇ, ਉਹਨਾਂ ਨੂੰ ਬਾਹਰ ਕਿਵੇਂ ਕੱਢਿਆ ਜਾਵੇ? ਜਿਹੜੇ ਕਰ ਰਹੇ ਨੇ, ਵੇਚਣ ਵਾਲੇ ਦੀ ਗੱਲ ਹੋਰ ਆ।
ਦੇਖੋ, ਅਸੀਂ ਰੀਹੈਬਿਲਿਟੇਸ਼ਨ ਸੈਂਟਰ, ਅਸੀਂ ਹੁਣ ਪਰਸੋਂ ਚੌਥੇ ਦੀ ਤੁਸੀਂ ਨਿਊਜ਼ ਸੁਣੀ ਹੋਣੀ ਹੈ, ਅਸੀਂ 200 ਸਾਈਕੋਲੋਜਿਸਟ ਭਰਤੀ ਕੀਤਾ।
ਉਹ ਹਰੀ ਝੰਡੀ ਦੇਤੀ। ਉਹ ਸਾਈਕੋਲੋਜਿਸਟ ਕੀ ਕਰੂਗਾ? 2-2 3-3 ਘੰਟੇ ਇੱਕ ਮਰੀਜ਼ ਨੂੰ ਲੱਗਦੇ ਨੇ ਸਮਝਾਉਣ ਨੂੰ। ਦੇਖੋ, ਜਦੋਂ ਕੋਈ ਬੰਦਾ ਨਸ਼ਾ ਕਰਦਾ ਨਾ, ਆਪਣੇ ਨੇੜੇ ਤੇੜੇ ਨਿਗਾਹ ਮਾਰ ਕੇ ਦੇਖੋ, ਕੋਈ ਨਾ ਕੋਈ ਜੇ ਕੋਈ ਨਸ਼ਾ ਕਰਦਾ ਹੋਊਗਾ, ਉਹ ਆਮ ਸਮਾਜ ਨਾਲੋਂ ਆਪਣੇ ਆਪ ਨੂੰ ਕੁਦਰਤੀ ਕੱਟ ਕਰਕੇ ਪਰੇ ਹੋ ਜਾਂਦਾ, ਕੱਟ ਆਫ ਕਰ ਜਾਂਦਾ ਆਪਣੇ ਆਪ ਨੂੰ। ਕਿਉਂ ਕਰ ਜਾਂਦਾ ਉਹ? ਉਹਨੂੰ ਇਹ ਲੱਗਣ ਲੱਗ ਜਾਂਦਾ ਵੀ ਕੋਈ ਮੈਨੂੰ ਤਾਨਾ ਨਾ ਮਾਰ ਦੇਵੇ, ਮਿਹਣਾ ਨਾ ਮਾਰ ਦੇਵੇ, ਮੈਨੂੰ ਅਗਲਾ ਨਾਲ ਨਹੀਂ ਬਿਠਾਊਗਾ, ਮੈਨੂੰ ਅਗਲਾ ਹੀਣ ਭਾਵਨਾ ਮਹਿਸੂਸ ਕਰਦੇ ਆ। ਸੋ ਉਹਨਾਂ ਨੂੰ ਇਹ ਗੱਲ ਸਾਈਕੋਲੋਜੀਕਲੀ ਸਮਝਾਉਣ ਲਈ, ਬੇਟਾ ਤੇਰਾ ਕੋਈ ਕਸੂਰ ਨਹੀਂ, ਤੂੰ ਤਾਂ ਧੱਕੇ ਨਾਲ ਫਸ ਗਿਆ, ਤੈਨੂੰ ਕਿਸੇ ਨੇ ਫਸਾਤਾ, ਤੂੰ ਵੀ ਆਮ ਬੰਦਿਆਂ ਵਰਗਾ। ਉਹਨੂੰ ਮੁੱਖ ਧਾਰਾ 'ਚ ਲੈ ਕੇ ਆਉਣ ਲਈ ਅਸੀਂ ਸਾਈਕੋਲੋਜਿਸਟ ਭਰਤੀ ਕਰ ਰਹੇ ਹਾਂ। ਉਹਨਾਂ ਨੂੰ ਅਸੀਂ ਪ੍ਰੋਪਰਲੀ ਉਹਨਾਂ ਦੇ ਕਾਉਂਸਲਿੰਗ ਦੇ ਸੈਸ਼ਨ ਰੱਖਾਂਗੇ ਔਰ ਜਦੋਂ ਉਹ ਬੰਦੇ ਠੀਕ ਹੋ ਰਹੇ ਨੇ, ਜਿਵੇਂ ਹੀ ਠੀਕ ਹੁੰਦੇ ਨੇ, ਅਸੀਂ 100% ਚਾਹੇ ਉਹਨਾਂ ਨੂੰ ਪ੍ਰਾਈਵੇਟਲੀ ਕਿਤੇ ਨਾ ਕਿਤੇ ਅਸੀਂ ਕਿਸੇ ਇੰਡਸਟਰੀ ਦੇ ਵਿੱਚ ਉਹਨਾਂ ਨੂੰ ਨੌਕਰੀ ਲਵਾਉਣ ਦੇ ਅਸੀਂ ਮਤਲਬ ਕਿ ਹੀਲੇ ਵਸੀਲੇ।
ਬਲਾਕ ਸੰਮਤੀ
ਡੋਪ ਟੈਸਟ ਲਗਾਤਾਰ ਸਿਆਸਤ ਭਖ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਤੁਹਾਨੂੰ ਲੱਗਦਾ ਕੋਈ ਡੋਪ ਟੈਸਟ ਦਊਗਾ? ਪਹਿਲੀ ਇੱਕ ਗੱਲ ਦਾ ਜਵਾਬ ਦਿਓ। ਇਹ ਸਭ ਸਿਆਸੀ ਬਿਆਨਬਾਜ਼ੀਆਂ ਹੁੰਦੀਆਂ। ਜੇ ਕਿਸੇ ਨੇ ਕਰਾਉਣਾ ਹੈ ਤਾਂ ਸਭ ਤੋਂ ਪਹਿਲਾਂ ਮੈਂ ਤਿਆਰ ਹਾਂ, ਜਦ ਮਰਜ਼ੀ ਆ ਜਾਓ, ਡੋਪ ਟੈਸਟ ਕਰਾ ਲਓ।
ਇਹ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਕਿਉਂ ਨਹੀਂ ਕਰਾ ਰਹੀ? ਜੇਕਰ ਸਰਕਾਰ ਕਹਿੰਦੀ ਹੈ ਵੀ ਇਲੈਕਸ਼ਨ ਦਾ ਚਾਅ ਆ ਵਰਕਰ ਨੂੰ, ਤਾਂ 2 ਸਾਲ ਬੀਤ ਚੁੱਕੇ ਨੇ, ਕਾਫੀ ਲੋਕ ਮੰਗ ਕਰ ਰਹੇ ਨੇ ਵੀ ਇਹਦੀ ਜਿਹੜੀ ਬਲਾਕ ਸੰਮਤੀ ਚੋਣਾਂ।
ਨਹੀਂ, ਉਹਦੇ ਪਿੱਛੇ ਇੱਕ ਟੈਕਨੀਕਲ ਕਾਰਨ ਹੈ ਜਿਹੜਾ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਾ। ਸਾਡੇ ਕੋਲ ਲਗਾਤਾਰ ਪਿੰਡਾਂ ਦੀਆਂ ਪੰਚਾਇਤਾਂ ਸੀਗੀਆਂ ਜਿਹੜੀਆਂ, ਉਹ ਲਗਾਤਾਰ ਇਹ ਗੱਲ ਦੀ ਮੰਗ ਲੈ ਕੇ ਆ ਰਹੀਆਂ ਸੀ ਕਿ ਜੀ ਸਾਡੇ ਮੰਨ ਲਓ ਇੱਕ ਹਲਕਾ ਹੈ, ਇੱਕ ਹਲਕੇ ਦੇ ਮੰਨ ਲਓ 70 ਪਿੰਡ ਨੇ, ਉਹ 70 ਪਿੰਡਾਂ ਚੋਂ 50 ਪਿੰਡ ਤਾਂ ਪੈਂਦੇ ਸੀ ਇੱਕ ਹਲਕੇ 'ਚ, 20 ਪਿੰਡ ਜਾਣੀ ਕਿ ਕਿਸੇ ਹੋਰ ਹਲਕੇ 'ਚ ਪੈਂਦੇ ਸੀ। ਉਹ ਕਹਿੰਦੇ ਉਹਦਾ ਕੋਈ ਪੰਜਾਬੀ ਕਹੀਏ ਕੋਈ ਖਸਮ ਕਸਾਈ ਨਹੀਂ ਸੀ ਬਣਦਾ। ਉਹ ਕਹਿੰਦੇ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਹੋਈ ਜਾਂਦਾ। ਜਿਹੜੇ 50 ਪਿੰਡ ਹੁੰਦੇ ਨੇ, ਜੇ ਅਸੀਂ ਉਹ ਬੀਡੀਓ ਨੂੰ ਕਹਿੰਦੇ ਆ ਵੀ ਯਾਰ ਤੂੰ ਇਹਦਾ ਕੰਮ ਕਰਾਓ, ਕਹਿੰਦਾ ਮੇਰਾ ਅਧਿਕਾਰ ਨਹੀਂ, ਉਹਨੂੰ ਬੀਡੀਓ ਨੂੰ ਫੜੋ। ਉਹਨੂੰ ਬੀਡੀਪੀਓ ਨੂੰ ਕਹਿੰਦੇ ਆ ਵੀ ਤੂੰ ਕੰਮ ਕਰਾਓ, ਕਹਿੰਦਾ ਯਾਰ ਮੇਰਾ ਅਧਿਕਾਰ ਨਹੀਂ, ਤੁਸੀਂ ਤਾਂ ਉਸ ਹਲਕੇ ਚੋਂ। ਇੰਨੇ ਐਸਾ ਗੁੰਝਲਾਂ ਫਸ ਗਈਆਂ ਸੀਗੀਆਂ ਇਹ ਔਰ ਲੰਬੇ ਸਮੇਂ ਤੋਂ, ਔਰ ਦੋ ਜ਼ਿਲ੍ਹੇ ਕੱਟ ਗਏ।
ਨੀਚੇ ਕਰੋ ਨੀਚੇ।
ਦੋ ਜ਼ਿਲ੍ਹੇ ਕਿਵੇਂ? ਜਦੋਂ ਸੰਗਰੂਰ ਚੋਂ ਮਲੇਰਕੋਟਲਾ ਕੱਟਿਆ ਤਾਂ ਦੋ ਜ਼ਿਲ੍ਹੇ ਤਾਂ ਵੈਸੇ ਹੀ ਜਾਣੀ ਕਿ ਆਪਸ ਦੇ ਵਿੱਚ ਉਹ ਜਿਹੜੇ ਸੀ ਉਹ ਉਹਨਾਂ ਦੀ ਉਹ ਹੋਣੀ ਸੀਗੀ, ਡੀਲਿਮਿਟੇਸ਼ਨ ਹੋਣੀ ਸੀਗੀ। ਫਿਰ 8 ਬਲਾਕ ਆਈ ਜੇ ਸੀਗੇ ਜਿਹੜੇ ਪੂਰੇ ਪੰਜਾਬ ਦੇ ਜਿਹੜੇ ਡੀਲਿਮਿਟੇਸ਼ਨ ਚ ਆਏ ਹੋਏ ਸੀ। ਸੋ ਜਦੋਂ ਇੰਨੀ ਜ਼ਬਰਦਸਤ ਵੱਡੇ ਲੈਵਲ ਤੇ ਮੰਗਾਂ ਆਈਆਂ ਤਾਂ ਅਸੀਂ ਸਾਰੀ ਇਹਦੇ ਤੇ ਪਹਿਲਾਂ ਲੀਗਲੀ ਰਾਏ ਲਿੱਤੀ ਹੈ। ਲੀਗਲੀ ਰਾਏ ਲੈ ਕੇ ਵੀ ਆਪਾਂ ਇਹਦਾ ਕਿਵੇਂ ਕਰ ਸਕਦੇ ਹਾਂ, ਤਾਂ ਜਦੋਂ ਸਾਨੂੰ ਲੀਗਲੀ ਸਾਰਾ ਕਲੀਅਰ ਹੋ ਗਿਆ ਕਿ ਅਸੀਂ ਇਹਦੇ ਵਿੱਚ ਇਸ ਤਰ੍ਹਾਂ ਪ੍ਰੋਸੀਡ ਕਰ ਸਕਦੇ ਹਾਂ ਕਿ ਅਸੀਂ ਡੀਲਿਮਿਟੇਸ਼ਨ ਕਰ ਸਕਦੇ ਹਾਂ, ਤੇ ਅਸੀਂ ਫਿਰ ਕੋਰਟ ਦੇ ਵਿੱਚ ਹੁਣ ਕੋਰਟ ਚੋਂ ਅਸੀਂ ਅਨੁਮਤੀ ਲੈਣ ਲਈ ਅਸੀਂ ਕਹਿਤਾ ਤੇ ਕੋਰਟ ਨੇ ਵੀ, ਮਾਣਯੋਗ ਕੋਰਟ ਨੇ ਵੀ ਸਾਨੂੰ ਜਾਣੀ ਕਿ ਹਰੀ ਝੰਡੀ ਦੇ ਦੇਣੀ ਹੈ ਤੇ ਅਸੀਂ ਇਹ ਡੀਲਿਮਿਟੇਸ਼ਨ ਕਰਕੇ ਚੱਲ ਰਿਹਾ ਪ੍ਰੋਸੈਸ, ਆਲਰੇਡੀ ਆਨਗੋਇੰਗ ਪ੍ਰੋਸੈਸ ਹੈ। ਮੈਨੂੰ ਲੱਗਦਾ ਅਸੀਂ ਅਗਸਤ ਦੇ ਵਿੱਚ ਇਹਦੀਆਂ ਮੋਸਟ ਪ੍ਰੋਬਬਲੀ ਇਹਦੀਆਂ ਚੋਣਾਂ ਕਰਾਂਗੇ।
ਚੋਣਾਂ ਨਾਲ ਦੀ ਨਾਲ ਹੋਣਗੀਆਂ ਸਰ?
ਜਿਹੜੇ ਏਅਰ
ਨਾਲ ਦੀ ਨਾਲ ਸਾਡਾ ਤਾਂ ਪ੍ਰੋਸੈਸ ਹੈ, ਜਿੱਦਣ ਪ੍ਰੋਸੈਸ ਕੰਪਲੀਟ ਹੋ ਗਿਆ ਅਸੀਂ ਅਗਸਤ 'ਚ ਚੋਣਾਂ ਕਰਾ ਦਾਂਗੇ।
ਏਅਰ ਕ੍ਰੈਸ਼ ਹੋਇਆ, ਕਿਸ ਤਰ੍ਹਾਂ ਦੇਖਦੇ ਹੋ 142?
ਬੜੀ ਮੰਦਭਾਗੀ ਘਟਨਾ ਹੈ।
ਇਹ ਹਿਸਟਰੀ ਦੇ ਵਿੱਚ ਵੈਸੇ ਤਾਂ ਇਹ ਸਭ ਤੋਂ ਸੇਫ ਸਫ਼ਰ ਏਅਰ ਦਾ ਸਫ਼ਰ ਹੁੰਦਾ, ਜਿਹੜਾ ਹਵਾਈ ਜਹਾਜ਼ ਦਾ ਸਫ਼ਰ ਸਭ ਤੋਂ ਸੇਫ ਸਫ਼ਰ ਮੰਨਿਆ ਜਾਂਦਾ। ਕਿਤੇ 8-10 ਸਾਲ ਬਾਅਦ ਇਹੋ ਜਿਹੀ ਘਟਨਾ ਕਿਤੇ ਸੁਣਨ ਨੂੰ ਮਿਲਦੀ ਹੁੰਦੀ ਆ ਵੀ ਇਹੋ ਜਿਹੀ ਕੋਈ ਘਟਨਾ ਹੋਈ, ਪਰ it is unfortunate ਸਾਡੇ ਦੇਸ਼ ਦੇ ਵਿੱਚ ਹੋਈ ਹੈ। 300 ਦੇ ਕਰੀਬ ਲੋਕਾਂ ਨੂੰ ਜਾਨ ਗਵਾਉਣੀ ਪਈ, 242 ਤਾਂ ਯਾਤਰੀ ਸੀ ਤੇ 60-70 ਦੇ ਕਰੀਬ ਸਟੂਡੈਂਟ ਸੀ ਜਿਹੜੇ ਉੱਥੇ ਕਾਲਜ ਦੀ ਮੈਸ ਦੇ ਵਿੱਚ ਜਿਹੜੇ ਮੈਡੀਕਲ ਦੇ ਸਟੂਡੈਂਟ ਸੀ ਉਹ ਖਾਣਾ ਖਾ ਰਹੇ ਸੀ, ਉਹ ਇਹਦੇ ਚਪੇਟ 'ਚ ਆ ਗਏ, ਆਮ ਸਿਵਲੀਅਨ ਇਹਦੀ ਚਪੇਟ 'ਚ ਆ ਗਏ। ਤੇ ਫਾਰਮਰ ਸੀਐਮ ਜਿਹੜੇ ਟੂ ਟਾਈਮਸ ਦੇ, ਦੋ ਵਾਰ ਦੇ ਸੀਐਮ ਸੀਗੇ ਸਾਡੇ ਵਿਜੇ ਰੂਪਾਨੀ ਜੀ, ਉਹ ਇਸ ਦੇ ਵਿੱਚ ਉਹਨਾਂ ਨੂੰ ਜਾਨ ਗਵਾਉਣੀ ਪਈ। ਸੋ ਇਹ ਬੜਾ ਮਤਲਬ ਕਿ ਮਾੜਾ ਹਾਦਸਾ ਹੈ। ਇਹ ਜਾਣੀ ਕਿ ਐਸੇ ਹਾਦਸੇ ਹੋਣੇ ਨਹੀਂ ਚਾਹੀਦੇ। ਤੇ ਮੈਂ ਇਸ ਗੱਲ ਦੇ ਉੱਤੇ ਜਾਣੀ ਕਿ ਜਿਨ੍ਹਾਂ ਨੇ ਜਾਨ ਗਵਾਈ ਹੈ ਉਹ ਉਹਨਾਂ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਠੀਕ ਹੈ।
ਸਾਹਮਣੇ ਗੱਲ ਆ ਰਹੀ ਵੀ ਪਾਇਲਟ ਲਗਾਤਾਰ ਕਹਿ ਰਹੇ ਸੀ ਵੀ ਜਹਾਜ਼ ਦੀ ਖਸਤਾ ਹਾਲਤ ਆ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇੱਕ ਇੱਕ ਗੱਲ ਮੈਂ ਉਰੋਂ ਜ਼ਰੂਰ ਕਹਿਣੀ ਚਾਹੂੰਗਾ, ਪੈਸਾ ਕਮਾਉਣਾ ਇੱਕ ਗੱਲ ਵੱਖਰੀ ਹੈ, ਸਾਰੀਆਂ ਏਅਰਲਾਈਨਾਂ ਨੇ ਆਪਣੇ ਟਾਰਗੇਟ ਪੂਰੇ ਕਰਨੇ ਹੁੰਦੇ ਨੇ, ਪਰ ਇੱਕ ਗੱਲ ਇਸ ਹਾਦਸੇ ਤੋਂ ਬਾਅਦ ਇੱਕ ਅਕਲ ਸਾਰਿਆਂ ਨੂੰ ਕਰਨੀ ਚਾਹੀਦੀ ਹੈ, ਏਅਰਲਾਈਨਸ ਨੂੰ ਵੀ ਕਰਨਾ ਚਾਹੀਦਾ। ਜਦ ਦੂਸਰਾ ਮਿਨਿਸਟਰੀ ਆਫ ਐਵੀਏਸ਼ਨ ਨੂੰ ਮੈਂ ਉਰੋਂ ਇਹ ਕਹਿਣਾ ਚਾਹੁੰਦਾ, ਮਿਨਿਸਟਰੀ ਆਫ ਐਵੀਏਸ਼ਨ ਨੂੰ ਸਾਰੇ ਜਿੰਨੇ ਜਹਾਜ਼ ਹਵਾ 'ਚ ਉੱਡਦੇ ਨੇ ਇੱਕ ਵਾਰ ਉਹਨਾਂ ਨੂੰ ਥੱਲੇ ਲਾ ਕੇ ਉਹਨਾਂ ਦੀ ਟੋਟਲ ਥੋਰੋ ਟੈਕਨੀਕਲ ਚੈਕਿੰਗ ਕਰਾਉਣੀ ਚਾਹੀਦੀ ਹੈ, ਜਿਹੜੀ ਉਹਨਾਂ ਦੀ ਰਿਪੇਅਰ ਓਵਰਹਾਲਿੰਗ ਹੋਣ ਵਾਲੀ ਹੈ ਉਹ ਕਰਵਾਉਣੀ ਚਾਹੀਦੀ ਹੈ, ਔਰ ਜਿਹੜੇ ਏਅਰਪਲੇਨਸ ਇੱਕ ਸਪੈਸੀਫਿਕ ਸਮੇਂ ਸੀਮਾ ਤੋਂ ਉੱਪਰ ਲੰਘ ਚੁੱਕੇ ਨੇ ਉਹਨਾਂ ਨੂੰ ਟੋਟਲ ਡਿਸਕਾਰਡ ਕਰਨਾ ਚਾਹੀਦਾ, ਨਵਾਂ ਫਲੀਟ ਐਡ ਕਰਨਾ ਚਾਹੀਦਾ। ਲੋਕਾਂ ਦੀ ਜਾਨ ਤੋਂ ਕੀਮਤੀ ਕੁਛ ਨਹੀਂ। ਇਹ ਇੱਕ ਟੈਕਨੀਕਲ ਐਰਰ ਕਰਕੇ ਲੋਕਾਂ ਨੂੰ ਜਾਨ ਗਵਾਉਣੀ ਪਈ ਆ, ਅੱਗੇ ਨੂੰ ਇਹ ਟੈਕਨੀਕਲ ਐਰਰ ਨਾ ਹੋਵੇ। ਸੋ ਇਹ ਟੈਕਨੀਕਲੀ ਜਾਣੀ ਕਿ ਇਹ ਚੀਜ਼ ਦੇ ਉੱਤੇ ਇੰਸ਼ੋਰ ਕਰਨਾ ਚਾਹੀਦਾ।